ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਵੱਲੋਂ ਹਲਕੇ ਦੇ ਵਿਕਾਸ ਲਈ ਅਣਥੱਕ ਮਿਹਨਤ ਕੀਤੀ ਜਾ ਰਹੀ ਹੈ ਅਤੇ ਤਰਨਤਾਰਨ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਕਈ ਤਰ੍ਹਾਂ ਦੇ ਯਤਨ ਕੀਤੇ ਜਾ ਰਹੇ ਨੇ। ਇਸੇ ਹੀ ਲੜੀ ਦੇ ਤਹਿਤ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਵੱਲੋਂ ਬੀਤੇ ਦਿਨੀ ਤਰਨਤਾਰਨ ਦੀ ਗੋਲਡਨ ਐਵਨਿਊ ਦੀਆਂ ਦੋ ਗਲੀਆਂ ਦਾ ਨਵੀਨੀਕਰਨ ਕਰਨ ਦਾ ਉਦਘਾਟਨ ਕੀਤਾ ਗਿਆ ਹੈ। ਇਹਨਾਂ ਦੋ ਗਲੀਆਂ ਦੇ ਨਵੀਨੀਕਰਨ ਤੇ ਤਕਰੀਬਨ 17.5 ਲੱਖ ਰੁਪਏ ਦਾ ਖਰਚਾ ਆਵੇਗਾ। ਚੋਣਵੇਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਦੱਸਿਆ ਕਿ ਹਲਕਾ ਵਾਸੀਆਂ ਵੱਲੋਂ ਪਿਛਲੇ ਕਈ ਸਾਲਾਂ ਤੋਂ ਇਹਨਾਂ ਦੋਵਾਂ ਗਲੀਆਂ ਦੇ ਨਵੀਨੀਕਰਨ ਤੇ ਪੱਕੀਆਂ ਕਰਨ ਦੀ ਮੰਗ ਕੀਤੀ ਜਾ ਰਹੀ ਸੀ ਤੇ ਬਰਸਾਤ ਦੇ ਦਿਨਾਂ ਵਿੱਚ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਉਹਨਾਂ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿਕਾਸ ਲਈ ਵਚਨਬੱਧ ਹੈ ਤੇ ਤਰਨਤਾਰਨ ਸ਼ਹਿਰ ਦੇ ਵਿਕਾਸ ਸੁੰਦਰਤਾ ਲਈ ਕਈ ਉਪਰਾਲੇ ਕੀਤੇ ਜਾ ਰਹੇ ਨੇ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਜਿਹੜਾ ਉਦਘਾਟਨ ਕੀਤਾ ਗਿਆ ਵਾ ਜੀ, ਕਿਹੜੀ ਗਲੀ ਦਾ ਕੀਤਾ ਗਿਆ ਵਾ ਤੇ ਕੀ ਉਦਘਾਟਨ ਕੀਤਾ ਗਿਆ ਜੀ?
ਅੱਜ ਗੋਲਡਨ ਐਵੀਨਿਊ ਵਿਖੇ ਪਹੁੰਚੇ ਹਾਂ, ਜਿੱਥੇ ਕਿ ਲੋਕਾਂ ਦੀ ਲੰਮੇ ਸਮੇਂ ਤੋਂ ਡਿਮਾਂਡ ਸੀ ਕਿ ਜਿਹੜੀ ਮੇਨ ਬਾਜ਼ਾਰ ਗੋਲਡਨ ਐਵੀਨਿਊ ਆਉਂਦਾ ਵਾ, ਉਹਦੀ ਹਾਲਤ ਬਹੁਤ ਖਸਤਾ ਸੀ ਅਤੇ ਜਦੋਂ ਕੋਈ ਮੀਂਹ ਕਣੀ ਜਾਂ ਬਾਰਿਸ਼ ਹੁੰਦਾ ਸੀ, ਪਾਣੀ ਖਲੋ ਜਾਂਦਾ ਸੀ, ਉੱਚਾ ਨੀਵਾਂ ਹੋਣ ਕਰਕੇ ਲੋਕਾਂ ਨੂੰ ਬਹੁਤ ਮੁਸ਼ਕਲ ਆਉਂਦੀ ਸੀ। ਅਤੇ ਇੱਕ ਜਿਹੜੀ ਹੈ ਨਾਲ ਦੀ ਗਲੀ ਮੇਨ ਬਾਜ਼ਾਰ ਤੋਂ ਜਾਂਦੀ, ਇਹ ਵੀ ਕੱਚੀ ਆ। ਇਹਦੇ ਵਿੱਚ ਵੀ ਜਿਹੜੇ ਵਾਸੀ ਨੇ ਉਹਨਾਂ ਵੱਲੋਂ ਵੀ ਇਹ ਸ਼ਿਕਾਇਤ ਸੀ ਕਿ ਉਹਨਾਂ ਦੀ ਗਲੀ ਲੰਮੇ ਸਮੇਂ ਤੋਂ ਨਹੀਂ ਬਣਵਾਈ ਗਈ। ਸੋ ਇਹਨਾਂ ਦੋਨਾਂ ਮੰਗਾਂ ਨੂੰ ਪੂਰੇ ਕਰਦੇ ਹੋਏ ਅੱਜ ਜਿੱਥੇ ਜਿਹੜਾ ਮੇਨ ਬਾਜ਼ਾਰ ਆ ਉਹਦੀ ਨਵੀਨੀਕਰਨ ਹੋਣਾ ਵਾ, ਰਿਪੇਅਰ ਹੋਣੀ ਆ, ਉੱਥੇ ਜਿਹੜੀ ਇੱਕ ਨਵੀਂ ਗਲੀ ਜਿਹੜੀ ਆ ਉਹ ਵੀ ਕੱਚੀ ਆ, ਉਹ ਬਣਨੀ ਆ। ਸੋ ਲਗਭਗ 7.5, 17.5 ਲੱਖ ਦੀ ਲਾਗਤ ਦੇ ਨਾਲ ਇਹ ਕੰਮ ਜਿਹੜੇ ਆ ਸ਼ੁਰੂ ਅੱਜ ਤੋਂ ਹੋ ਰਹੇ ਨੇ ਅਤੇ ਜਲਦੀ ਹੀ ਇਹ ਜਿਹੜਾ ਕੰਮ ਆ ਇਹ ਪੂਰਾ ਹੋ ਜਾਏਗਾ। ਸੋ ਇਹਦੇ ਨਾਲ ਜਿਹੜਾ ਇਹ ਗੋਲਡਨ ਐਵੀਨਿਊ ਦੇ ਵਾਸੀ ਸੀ ਉਹਨਾਂ ਵਾਸਤੇ ਇੱਕ ਬਹੁਤ ਵੱਡੀ ਰਾਹਤ ਹੋਏਗੀ।
ਐਮਐਲਏ ਸਾਹਿਬ, ਸ਼ਹਿਰ ਦੀ ਸੁੰਦਰਤਾ ਵਾਸਤੇ ਹੋਰ ਕੀ ਕੀ ਉਪਰਾਲੇ ਕੀਤੇ ਜਾ ਰਹੇ ਆ ਆਪ ਜੀ ਵੱਲੋਂ?
ਸ਼ਹਿਰ ਦੀ ਸੁੰਦਰਤਾ ਲਈ ਜੀ ਬਹੁਤ ਕੁਛ ਕੀਤਾ ਜਾ ਰਿਹਾ ਵਾ, ਜਿੱਥੇ ਅਸੀਂ ਮੇਨ ਰੋਡ ਜਿਹੜੀ ਸ਼ਹਿਰ ਦੇ ਵਿੱਚੋਂ ਲੰਘਦੀ ਆ ਉਹਦਾ ਸੁੰਦਰੀਕਰਨ ਕਰ ਰਹੇ ਹਾਂ। ਜਿਹੜੀ ਸੜਕ ਆ ਉਹ ਨਵੀਂ ਬਣੀ ਆ, ਉੱਥੇ ਜਿਹੜੇ ਪਿੱਲਰਸ ਵਗੈਰਾ ਨੇ ਉਹਨਾਂ ਦਾ ਰੰਗ ਰੋਗਨ ਚੱਲ ਰਿਹਾ ਵਾ, ਲਾਈਟਾਂ ਲੱਗ ਰਹੀਆਂ ਨੇ ਸਾਰੇ ਸ਼ਹਿਰ ਦੇ ਵਿੱਚ ਹੀ। ਹੋਰ ਵੀ ਲਾਈਟਾਂ ਦੀ ਜਿਹੜੀ ਆ ਸੁਵਿਧਾ ਦਿੱਤੀ ਜਾ ਰਹੀ ਹੈ। ਇਹਦੇ ਤੋਂ ਇਲਾਵਾ ਦਰਬਾਰ ਸਾਹਿਬ ਨੂੰ ਜਿਹੜੇ ਜਾਂਦੇ ਬਾਜ਼ਾਰ ਆ ਉਹਨਾਂ ਦਾ ਵੀ ਸੁੰਦਰੀਕਰਨ ਕਰਨ ਜਾ ਰਹੇ ਆ। ਦੋ ਸੁਪਰ ਸੱਕਰ ਮਸ਼ੀਨਾਂ ਲੱਗੀਆਂ ਨੇ, ਜਿਹੜੀ ਆ ਕਿ ਸੀਵਰੇਜ ਸਿਸਟਮ ਦੀ ਕੋਈ ਪ੍ਰੋਬਲਮ ਲੰਮੇ ਸਮੇਂ ਤੋਂ ਸੀ ਸ਼ਹਿਰ ਵਿੱਚ, ਉਹ ਵੀ ਜਲਦੀ ਹੱਲ ਹੋ ਜਾਏਗੀ। ਹੋਰ ਵੀ ਉਪਰਾਲੇ ਕਰ ਰਹੇ ਹਾਂ ਕਿ ਜਿਹੜੇ ਜਿਹੜੇ ਜਿਸ ਤਰ੍ਹਾਂ ਰੋਹੀ ਇੱਕ ਗੰਦੀ ਸ਼ਹਿਰ ਦੇ ਵਿੱਚੋਂ ਲੰਘਦੀ ਆ, ਗੰਦੇ ਪਾਣੀ ਤੋਂ ਲੋਕਾਂ ਨੂੰ ਬਹੁਤ ਵੱਡੀ ਸਮੱਸਿਆ ਵਾ, ਉਹਦੇ ਲਾਈਨਿੰਗ ਵਾਸਤੇ ਵੀ ਸਰਕਾਰ ਨੂੰ ਬੇਨਤੀ ਕੀਤੀ ਆ ਤੇ ਉਹ ਵੀ ਉਮੀਦ ਆ ਵੀ ਅਸੀਂ ਜਲਦੀ ਉਹਦੇ 'ਚ ਵੀ ਕਾਮਯਾਬ ਹੋਵਾਂਗੇ। ਇੱਕ ਸੱਚਖੰਡ ਰੋਡ ਤੇ ਨਾਲਾ ਵਾ ਜਿਹੜਾ, ਉਹ ਵੀ ਬੜਾ ਗੰਦਾ ਨਾਲਾ ਵਾ, ਲੋਕਾਂ ਦੇ ਆਲੇ ਦੁਆਲੇ ਰਹਿੰਦੇ ਬੜੀ ਮੁਸ਼ਕਲ ਆ ਰਹੀ ਆ ਲੋਕਾਂ ਨੂੰ। ਸੋ ਉਹ ਨਾਲਾ ਵੀ ਜਿਹੜਾ ਵਾ ਅੰਡਰਗਰਾਊਂਡ ਕਰਨ ਦੀ ਤਜਵੀਜ਼ ਬਣ ਰਹੀ ਆ। ਸੋ ਇਸੇ ਤਰ੍ਹਾਂ ਹੀ ਇੱਕ ਬੜਾ ਵੱਡਾ ਡੰਪ ਸ਼ਹਿਰ ਦੇ ਵਿੱਚ ਲੱਗਾ, ਜਿਹੜੇ ਕਿ ਆਲੇ ਦੁਆਲੇ ਦੇ ਲੋਕ ਰਹਿੰਦੇ ਨੇ, ਉਹਨਾਂ ਨੂੰ ਬੜੀ ਬਦਬੂ ਆਉਂਦੀ ਆ। ਉਹ ਵੀ ਲੰਮੇ ਸਮੇਂ ਤੋਂ ਲੋਕ ਜਿਹੜੇ ਉਹਨਾਂ ਵਾਸਤੇ ਇੱਕ ਨਿਊਸੈਂਸ ਬਣੀ ਹੋਈ ਸੀ। ਸੋ ਉਹ ਵੀ ਕੋਸ਼ਿਸ਼ ਕਰ ਰਹੇ ਆ ਵੀ 6 ਮਹੀਨੇ ਦੇ ਵਿੱਚ ਵਿੱਚ ਉਹਨੂੰ ਉੱਥੋਂ ਖਾਲੀ ਕਰਾ ਦਿੱਤਾ ਜਾਵੇ। ਉਹ ਇਸੇ ਤਰ੍ਹਾਂ ਸਾਫ਼ ਸਫਾਈ ਦਾ ਧਿਆਨ ਵੀ ਰੱਖਿਆ ਜਾ ਰਿਹਾ ਵਾ। 10 ਟਾਟਾ ਏਸ ਗੱਡੀਆਂ ਆਈਆਂ ਨੇ, ਉਹਨਾਂ ਨੂੰ ਵੀ ਜਿਹੜੀ ਆ ਲੋਕਾਂ ਦੀ ਸੇਵਾ ਦੇ ਵਿੱਚ ਜਲਦੀ ਲਗਾ ਰਹੇ ਆ। ਹੋਰ ਵੀ ਟਾਟਾ ਏਸ ਗੱਡੀਆਂ ਜਿਹੜੀਆਂ ਉਹ ਮੰਗਾ ਰਹੇ ਆ। ਟਰਾਈਸਾਈਕਲ 65 ਨਵੇਂ ਲਿਆਂਦੇ ਨੇ, ਜਿਹਦੇ ਵਿੱਚ ਗਿੱਲਾ ਸੁੱਕਾ ਕੂੜਾ, ਗਿੱਲਾ ਤੇ ਸੁੱਕਾ ਕੂੜਾ ਵੱਖਰਾ ਵੱਖਰਾ ਕਰਕੇ ਤੇ ਜਿਹੜਾ ਵਾ ਉਹ ਪਿੱਟਾਂ ਤੱਕ ਪਹੁੰਚਾਇਆ ਜਾਏਗਾ। ਸੋ ਹੋਰ ਜੋ ਵੀ ਸ਼ਹਿਰ ਵਾਸਤੇ ਜੋ ਪ੍ਰੋਬਲਮ ਕੋਈ ਦੱਸਦੇ ਨੇ, ਉਹ ਅਸੀਂ ਜਲਦੀ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਜਲਦੀ ਸ਼ਹਿਰ ਨੂੰ ਇੱਕ ਨਮੂਨੇ ਦਾ ਸੁੰਦਰ ਸ਼ਹਿਰ ਬਣਾਵਾਂਗੇ।
ਲੱਖ ਦੀ ਲਾਗਤ ਲੱਗੇਗੀ ਤੇ ਕਦੋਂ ਤੱਕ ਮੁਕੰਮਲ ਹੋ ਜਾਏਗੀ ਇਹ?
ਇਹ ਜੀ ਗੋਲਡਨ ਐਵੀਨਿਊ ਦੋ ਗਲੀਆਂ ਹੈਗੀਆਂ, 17.5 ਲੱਖ ਦੀ ਹੈਗੀ ਆ, ਜਿਹਦੀ ਬਹੁਤ ਮੋਸਟ ਨੀਡਡ ਸੀਗੀ। 10 ਸਾਲ ਤੋਂ ਇਹਦੀ ਡਿਮਾਂਡ ਸੀਗੀ ਇਹਨੂੰ ਅਪਗ੍ਰੇਡ ਕਰਨਾ ਤੇ ਇਹਦੀ ਨਵੀਂ ਜਿਹੜੀ ਕੱਚੀ ਹੈਗੀ ਇਹਨੂੰ ਬਣਾਉਣ ਵਾਸਤੇ, ਤੇ ਇਹ ਡਿਮਾਂਡ ਹੁਣ ਇਹਨਾਂ ਗਲੀ ਵਾਸੀਆਂ ਦੀ ਪੂਰੀ ਕਰ ਦਿੱਤੀ ਗਈ ਆ। ਅੱਜ ਐਮਐਲਏ ਸਾਹਿਬ ਨੇ ਇਹਦਾ ਮਹੂਰਤ ਕਰ ਦਿੱਤਾ ਤੇ ਕੱਲ੍ਹ ਤੋਂ ਇਹ ਕੰਮ ਸਟਾਰਟ ਹੋ ਜਾਏਗਾ ਇਸ ਚੀਜ਼ ਦਾ।
ਤੇ ਸਰ, ਕਦੋਂ ਤੱਕ ਹੋ ਜਾਊਗਾ ਕੰਮ ਮੁਕੰਮਲ ਹੋ ਜਾਊਗਾ ਕੋਈ?
ਇਹ ਤਾਂ ਰੇਅਰ ਅਬਾਊਟ ਇੱਕ ਮਹੀਨੇ, ਵੈਸੇ 3 ਮਹੀਨੇ ਦਾ ਟਾਈਮ ਹੁੰਦਾ, ਬਟ ਇੱਕ ਮਹੀਨੇ 'ਚ ਹੀ ਕਵਰ ਹੋ ਜਾਣਾ। ਕਾਫੀ ਕੰਮ ਸ਼ੁਰੂ ਕਰਵਾਏ ਹੋਏ ਸ਼ਹਿਰ ਦੇ ਵਿੱਚ, ਉਸ ਲੜੀ ਦੇ ਵਿੱਚ ਇਹ ਪਹਿਲਾ ਕੰਮ ਆ ਜਿਹੜਾ ਇਹ ਸ਼ੁਰੂ ਕਰਨਾ।
ਗਲੀ ਪੁੱਟ ਕੇ ਦੁਬਾਰਾ ਬਣਾਈ ਜਾਊਗੀ ਜਾਂ ਇਸੇ ਨੂੰ ਹੀ ਰਿਪੇਅਰ ਕੀਤਾ ਜਾਊ?
ਨਹੀਂ, ਇਹ ਜਿਹੜਾ ਹੈਗਾ ਇਹਦੇ ਤਾਂ ਨਵੀਂ ਟਾਇਲਸ ਲੱਗਣਗੇ ਪੁੱਟ ਕੇ।
ਪੁੱਟ ਕੇ ਦੁਬਾਰਾ।
ਜਿਹੜੀ ਸਹੀ ਹੋਣਗੀਆਂ ਉਹ ਲੱਗ ਜਾਣਗੀਆਂ, ਜੇ ਕੋਈ ਗਲਤ ਹੋਏਗੀ ਤਾਂ ਉਹ ਨਵੀਂ ਟਾਇਲ ਲੱਗੇਗੀ ਸਰ।
ਤੇ ਕਿੰਨੀ ਕੁ ਪੁਰਾਣੀ ਡਿਮਾਂਡ ਸੀ ਤੁਹਾਡੀ ਇਹ?
ਦੇਖੋ ਜੀ, ਮੈਂ 2017 ਤੋਂ ਆਇਆ ਵਾਂ ਇੱਥੇ ਤੇ ਤਕਰੀਬਨ 2017 ਤੋਂ ਹੀ ਡਿਮਾਂਡ ਸੀਗੀ ਕਿ ਗਲੀ ਨਵੀਂ ਬਣੇ। ਮੈਂ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਵਾਂ ਵੀ ਸਾਰੇ ਸ਼ਹਿਰ ਤੋਂ ਪਹਿਲਾਂ ਇਹਨਾਂ ਨੇ ਮੈਨੂੰ ਵਾਅਦਾ ਕੀਤਾ ਸੀ ਵੀ ਤੇਰੇ ਏਰੀਏ ਦੇ ਤੋਂ ਸਟਾਰਟ ਕਰਾਂਗੇ, ਤੇ ਅੱਜ ਉਹੀ ਇਹਨਾਂ ਨੇ ਕਰ ਵਿਖਾਇਆ ਵਾ। ਤੇ ਹਜੇ ਅੱਧੀਆਂ ਗਲੀਆਂ ਦਾ ਕੀਤਾ। ਡਾਕਟਰ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਵੀ ਮੇਰੀ ਬਾਕੀ ਵਾਰਡ ਦਾ ਵੀ ਮਤਲਬ ਛੇਤੀ ਤੋਂ ਛੇਤੀ ਇੰਤਜ਼ਾਮ ਕੀਤਾ ਜਾਵੇ।
ਮੀਂਹ ਕਣੀ ਦੇ ਦਿਨਾਂ 'ਚ ਕਿਸ ਤਰ੍ਹਾਂ ਦਾ ਮਾਹੌਲ ਹੋ ਜਾਂਦਾ ਇੱਥੇ ਗਲੀਆਂ ਦੇ ਵਿੱਚ, ਛੱਪੜ ਪਾਣੀ ਕਿਸ ਤਰ੍ਹਾਂ ਹੈ?
ਨਹੀਂ, ਤਕਰੀਬਨ ਠੀਕ ਹੈ ਵੈਸੇ, ਛੱਪੜ ਪਾਣੀ ਦਾ ਤਾਂ ਕੋਈ ਏਡੀ ਗੱਲ ਨਹੀਂ, ਬਸ ਥੋੜ੍ਹੇ ਜਿਹੇ ਉੱਚੀਆਂ ਨੀਵੀਆਂ ਟਾਈਲਾਂ ਸੀਗੀਆਂ, ਟੁੱਟ ਗਈਆਂ ਸੀਗੀਆਂ ਕੁਛ, ਟਰਾਲੀਆਂ ਟਰੂਲੀਆਂ ਲੰਘਣ ਨਾਲ। ਕੁਛ ਡਿਵੈਲਪਮੈਂਟ ਹੋਣ ਵਾਲੀ ਹੈ ਇਸ ਏਰੀਏ ਦੀ, ਉਹਦੇ ਕਰਕੇ ਹਾਲੇ ਕਾਫੀ ਟਰਾਲੀਆਂ ਟਰੂਲੀਆਂ ਲੰਘਣੀਆਂ ਵਾ। ਜੇ ਨਵੀਂ ਸੜਕ ਬਣ ਜਾਏਗੀ ਤਾਂ ਲੋਕਾਂ ਨੂੰ ਦਿੱਕਤ ਨਹੀਂ ਆਏਗੀ ਆਉਣ ਵਾਲੇ ਸਮੇਂ ਦੇ ਵਿੱਚ।
ਕਾਫੀ ਰਾਹਤ ਮਿਲ ਜੂਗੀ।
ਬਿਲਕੁਲ ਜੀ, ਹਾਂਜੀ।
ਤਰਨਤਾਰਨ ਤੋਂ ਸਾਗਰ ਅਰੋੜਾ ਦੀ ਰਿਪੋਰਟ।